ਸਰ, ਮੇਰਾ ਨਾਮ ਬਲਵਿੰਦਰ ਕੌਰ ਹੈ। ਮੈਂ as a C H O job ਕਰ ਰਹੀ ਹਾਂ N H M department ਸਿਹਤ ਵਿਭਾਗ 'ਚ, ਤੇ ਪਿਛਲੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਮੈਂ ਜੌਬ ਕਰ ਰਹੀ ਹਾਂ ਇੱਥੇ।
ਕੀ ਮੰਗਾਂ ਕੀ ਨੇ ਤੁਹਾਡੀਆਂ?
ਸਰ, ਫਿਲਹਾਲ ਤਾਂ ਸਾਡੀਆਂ ਜਿਹੜੀਆਂ ਮੰਗਾਂ ਉਹ ਤਾਂ ਅਸੀਂ ਇੱਕ ਸਾਈਡ ਤੇ ਹੀ ਰੱਖੀਆਂ ਹੋਈਆਂ। ਫਿਲਹਾਲ ਸਾਡੀ ਜਿਹੜੀ ਮੇਜਰ ਸਾਨੂੰ ਇਸ਼ੂ, ਅਸੀਂ ਸਫਰ ਕਰ ਰਹੇ ਹਾਂ ਜਿਹੜੀ ਪ੍ਰੋਬਲਮ ਤੋਂ, ਪਿਛਲੇ ਤਿੰਨ ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਮਿਲੀ। ਦਸੰਬਰ ਵੀ ਹੁਣ ਸਟਾਰਟ ਹੋ ਗਿਆ, ਐਵੇਂ ਨਿਕਲ ਜਾਣਾ। ਸਾਡੀ ਸੈਲਰੀ ਵੈਸੇ ਤਾਂ ਜਦੋਂ ਦੀ ਇਹ ਸਰਕਾਰ ਆਈ ਹੈ, ਕਦੇ ਵੀ ਸਾਡੀ ਸੈਲਰੀ ਪੱਚੀ ਤੀਹ ਤੋਂ ਪਹਿਲਾਂ ਨਹੀਂ ਪਈ। ਕਦੇ ਵੀ ਰਾਈਟ ਟਾਈਮ ਸਾਡੀ ਸੈਲਰੀ ਸਾਨੂੰ ਕਦੇ ਵੀ ਨਹੀਂ ਮਿਲੀ। ਅਸੀਂ ਆਪਦੀ ਡਿਊਟੀ ਕਰਦੇ ਹਾਂ ਪ੍ਰੋਪਰ। ਸਾਰੇ ਮੁਲਾਜ਼ਮ N H M ਦੇ ਇੱਥੇ ਦਰੀਆਂ ਤੇ ਬੈਠੇ ਨੇ ਪ੍ਰੋਪਰ, ਜਿਹਦਾ ਜਿਹੜਾ ਕੰਮ ਆ ਐਵਰੀ ਮੰਥ ਸਾਡਾ ਆਨਲਾਈਨ ਆਫਲਾਈਨ ਪੂਰਾ ਹੁੰਦਾ ਹੈ। ਪਰ ਸੈਲਰੀ ਲਈ ਹਮੇਸ਼ਾ ਸਾਨੂੰ ਇੱਕ ਭਿਖਾਰੀ ਮੰਗ ਦੇ ਤੌਰ ਤੇ ਭਿਖਾਰੀ ਬਣ ਕੇ ਮੰਗਣੀ ਪੈਂਦੀ ਹੈ ਹਰੇਕ ਮਹੀਨੇ। ਇਸ ਵਾਰ ਤਾਂ ਬਿਲਕੁਲ ਹੀ ਹੱਦ ਹੋ ਗਈ, ਤਿੰਨ ਮਹੀਨੇ ਹੋਣ ਵਾਲੇ ਆ, ਸਾਨੂੰ ਸਾਡੀ ਸੈਲਰੀ ਬਿਲਕੁਲ ਵੀ ਨਹੀਂ ਮਿਲੀ। ਅਸੀਂ ਆਪਦਾ ਘਰ ਖਰਚਾ, ਬੱਚੇ ਕਿਵੇਂ ਪਾਲਾਂਗੇ ਸਰ? ਜੇ ਜੇ ਇਹ ਕਿਹਾ ਜਾਵੇ ਵੀ ਸਾਡੀਆਂ ਸੈਲਰੀਆਂ ਕੋਈ ਬਹੁਤ ਜ਼ਿਆਦਾ, ਸਾਡੀਆਂ ਸੈਲਰੀਆਂ ਲੱਖਾਂ 'ਚ ਨਹੀਂ ਹੈਗੀਆਂ ਸਰ, ਸਾਡੀਆਂ ਹਜ਼ਾਰਾਂ 'ਚ ਹੀ ਸੈਲਰੀਆਂ, ਥੋੜੀਆਂ ਥੋੜੀਆਂ ਸੈਲਰੀਆਂ, ਉਹ ਵੀ ਪਤਾ ਨਹੀਂ ਸਾਨੂੰ ਟਾਈਮ ਤੇ ਕਿਉਂ ਨਹੀਂ ਸਰਕਾਰ ਦੇ ਰਹੀ।
ਇਹ ਸਰਕਾਰ ਤਾਂ ਵੱਡੇ ਵੱਡੇ ਵਾਅਦੇ ਕਰ ਰਹੀ ਹੈਗੀ ਆ, ਨੌਕਰੀਆਂ ਦਾ ਕਰ ਰਹੀ ਹੈਗੀ ਆ, ਹੋਰ ਸਿਸਟਮਾਂ ਦਾ ਕਰ ਰਹੀ ਆ, ਤੁਹਾਡੀਆਂ ਸੈਲਰੀ ਕਿਉਂ?
ਇਹੀ ਗੱਲ ਸਰ ਸਾਨੂੰ ਕਨਫਿਊਜ਼ ਕਰ ਰਹੀ ਹੈ ਵੀ ਜਿਹੜੀਆਂ ਸੱਤਾ 'ਚ ਆਉਣ ਤੋਂ ਪਹਿਲਾਂ ਵੀ ਇਹ ਸਰਕਾਰ ਨੇ ਬਹੁਤ ਵਾਅਦੇ ਕੀਤੇ ਸੀ। ਹੁਣ ਵੀ ਆਪਾਂ ਦੇਖਦੇ ਹਾਂ, ਲਾਸਟ ਮੰਥ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਲੰਘ ਕੇ ਗਿਆ, ਅਹ ਹਰੇਕ ਮੋੜ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਫਲੈਕਸ ਲੱਗੀ ਹੋਈ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ, ਹਰੇਕ ਡਿਸਟ੍ਰਿਕਟ ਦੇ ਵਿੱਚ ਇਹਨਾਂ ਦੀ ਆਏ ਦਿਨ ਨਵੀਂ ਜਗ੍ਹਾ ਤੇ ਰੈਲੀ ਹੁੰਦੀ ਹੈ, ਉਦੋਂ ਪੈਸਾ ਕਿੱਥੇ ਆਉਂਦਾ? ਜੇ ਮੁਲਾਜ਼ਮਾਂ ਨੂੰ ਦੇਣ ਲਈ, ਸੈਲਰੀਆਂ ਦੇਣ ਲਈ ਪੈਸਾ ਨਹੀਂ ਹੈਗਾ ਇਹਨਾਂ ਕੋਲ, ਤੇ ਇਹਨਾਂ ਨੇ ਇਹ ਵੀ ਕਿਹਾਗਾ ਹਮੇਸ਼ਾ ਮੀਟਿੰਗਾਂ ਦੇ ਵਿੱਚ ਵੀ ਸਾਡਾ ਖਜ਼ਾਨਾ, ਅਸੀਂ ਕਦੇ ਵੀ ਇਹ ਨਹੀਂ ਕਵਾਂਗੇ ਖਾਲੀ ਆ। ਇਹ ਕਹਿੰਦੇ, ਪਿਛਲੀਆਂ ਸਰਕਾਰਾਂ ਹਮੇਸ਼ਾ ਇਹ ਕਹਿੰਦੀਆਂ ਰਹੀਆਂ ਵੀ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਇਹ ਕਹਿੰਦੇ ਅਸੀਂ ਨਾ ਹੀ ਖਜ਼ਾਨਾ ਖਾਲੀ ਕਰਨਾ, ਨਾ ਹੀ ਖਜ਼ਾਨਾ ਖਾਲੀ ਹੈਗਾ। ਫਿਰ ਸਰ ਖਜ਼ਾਨੇ ਦਾ ਪੈਸਾ ਜਾ ਕਿੱਥੇ ਰਿਹਾ? ਮੁਲਾਜ਼ਮ ਸੜਕਾਂ ਤੇ ਰੁਲ ਰਹੇ ਆ ਬਿਨਾਂ ਸੈਲਰੀ ਤੋਂ, ਤਿੰਨ ਮਹੀਨੇ ਹੋ ਗਏ। ਇਹ ਵਾਅਦੇ ਸਿਰਫ ਸਰ ਇਹਨਾਂ ਦੇ ਹਵਾ 'ਚ ਹੀ ਹੈ, ਅਪਲਾਈ ਨਹੀਂ ਹੁੰਦੇ ਰਿਐਲਿਟੀ 'ਚ।
ਕਦੋਂ ਤੱਕ ਧਰਨੇ ਤੇ ਬੈਠੇ ਰਹੋਗੇ? ਸਰਕਾਰ ਦਾ ਸਮਾਂ ਵੀ ਬਹੁਤ ਘੱਟ ਰਹਿ ਗਿਆ ਹੈਗਾ।
ਅਸੀਂ ਸਰ ਜਿਹੜਾ ਕੱਲ ਲੰਘ ਗਿਆ ਯੈਸਟਰਡੇ, ਅਸੀਂ ਆਪਣੇ ਬਲਾਕ ਲੈਵਲ ਤੇ ਬੈਠੇ ਸੀ। ਅੱਜ ਅਸੀਂ ਸਾਰੇ ਬਲਾਕ ਇਕੱਠੇ ਹੋ ਕੇ ਡਿਸਟ੍ਰਿਕਟ ਲੈਵਲ ਤੇ ਇਕੱਠੇ ਹੋਏ ਆ। ਕੱਲ ਨੂੰ ਅਸੀਂ ਚੰਡੀਗੜ੍ਹ ਜਾਣਾ N H M office, ਸਾਡਾ ਉੱਥੇ ਰੋਸ ਮੁਜ਼ਾਹਰਾ ਰਹੂਗਾ। ਜਿਹੜੇ ਹਿਸਾਬ ਨਾਲ ਤਿੰਨ ਦਿਨ ਸਾਡੀ, ਕੱਲ ਨੂੰ ਤਿੰਨ ਦਿਨ ਹੋ ਜਾਣਗੇ ਸਟ੍ਰਾਈਕ ਦੇ, ਜਿਹੜੇ ਹਿਸਾਬ ਨਾਲ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਰਕਾਰ ਤੇ ਜਾਂ ਡਿਪਾਰਟਮੈਂਟ ਤੇ ਕੰਨ ਤੇ ਜੂੰ ਨਹੀਂ ਸਰਕ ਰਹੀ, ਉਸ ਹਿਸਾਬ ਨਾਲ ਸਾਨੂੰ ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਤੇ ਜਾਵਾਂਗੇ। ਆਨਲਾਈਨ ਆਫਲਾਈਨ ਅਸੀਂ ਕੰਮ ਬੰਦ ਕਰ ਦਿੱਤਾ, ਉਹ ਸਾਡਾ ਕੰਟੀਨਿਊ ਰਹੂਗਾ।